ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦੇ ਇੱਕ ਹੋਰ ਬਹੁਤ ਵਧੀਆ ਨੋਟੀਫਿਕੇਸ਼ਨ ਲੈ ਕੇ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ ਕਚਹਿਰੀਆਂ ਦੀ ਭਰਤੀ ਰਹਿਣ ਵਾਲੀ ਹੈ, ਵੱਡੇ ਪੱਧਰ ਦੀ ਭਰਤੀ ਹੈ। ਪੰਜਾਬ ਦੇ ਵਿੱਚ ਅ, ਭਰਤੀ ਦਾ ਨੋਟੀਫਿਕੇਸ਼ਨ ਜਾਰੀ ਹੋ ਚੁੱਕਾ ਹੈ। ਪੂਰਾ ਡਿਟੇਲਡ ਨੋਟੀਫਿਕੇਸ਼ਨ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ। ਪੂਰਾ ਨੋਟੀਫਿਕੇਸ਼ਨ ਸਾਂਝਾ ਕਰਾਂਗੇ ਵੀਡੀਓ ਦੇ ਵਿੱਚ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਬਣੇ ਰਹੋ। ਵੇਖਦੇ ਵੇਖਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਅੱਗੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰ ਲਿਓ। ਜੇਕਰ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਘਰ ਬੈਠੇ ਇਸੇ ਤਰ੍ਹਾਂ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ ਜੀ। ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਜੀ। ਸਭ ਤੋਂ ਪਹਿਲਾਂ ਅੱਜ ਦੀਆਂ ਜੋ ਪੋਸਟਾਂ ਹੈ, ਇਹਨਾਂ ਨੂੰ ਅਪਲਾਈ ਕਰਨ ਦੇ ਲਈ ਤੁਹਾਡੇ ਕੋਲ ਇੱਕ ਪਰਫਾਰਮਾ ਹੋਣਾ ਚਾਹੀਦਾ। ਇਹਦਾ ਲਿੰਕ ਅਸੀਂ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ, ਡਾਊਨਲੋਡ ਕਰਕੇ ਤੁਸੀਂ ਪੂਰਾ ਭਰ ਲੈਣਾ ਜੀ। ਉਸ ਤੋਂ ਬਾਅਦ ਪੋਸਟਾਂ ਦੇ ਲਈ ਅਪਲਾਈ ਕਰਨਾ। ਅੱਗੇ ਪੋਸਟਾਂ ਦੀ ਗੱਲ ਕਰ ਲੈਂਦੇ ਹਾਂ ਜੀ। ਅੱਜ ਦੀਆਂ ਜੋ ਪੋਸਟਾਂ, ਕਲਰਕ ਦੀ ਵੈਕੈਂਸੀ ਰਹਿਣ ਵਾਲੀ ਹੈ, ਐਡਹੌਕ ਬੇਸਿਸ ਪੋਸਟਾਂ ਜੀ। ਤੇਈ ਪੋਸਟਾਂ ਜਾਰੀ ਹੋਈਆਂ। ਜਨਰਲ ਦੇ ਲਈ ਚੌਦਾਂ, ਬੀਸੀ ਦੇ ਲਈ ਇੱਕ ਹੈ, ਐਸਸੀ ਦੇ ਲਈ ਛੇ ਹੈ, ਈਐਸਐਮ ਇੱਕ ਪੋਸਟ ਹੈ ਜੀ, ਐਸਸੀ ਈਐਸਐਮ ਇੱਕ ਪੋਸਟ ਹੈ। ਇਹਦੇ ਲਈ ਸੈਲਰੀ ਇਹਨਾਂ ਵੱਲੋਂ ਜੀ ਉੱਨੀ ਹਜ਼ਾਰ ਨੌ ਸੌ ਸੈਵਨਥ ਪੇ ਕਮਿਸ਼ਨ ਦੇ ਅਨੁਸਾਰ ਆ ਜੋ ਦਿੱਤੀ ਜਾਊਗੀ। ਲੈਟਰ ਨੰਬਰ ਇਹਨਾਂ ਵੱਲੋਂ ਦਿੱਤਾ ਹੋਇਆ ਹੈ। ਯੋਗਤਾ ਇਹਦੇ ਲਈ ਤੁਹਾਡੀ ਗ੍ਰੈਜੂਏਸ਼ਨ ਡਿਗਰੀ ਜੇਕਰ ਤੁਹਾਡੇ ਕੋਲ ਹੈਗੀ ਹੈ, ਬੀਏ, ਬੀਐਸਸੀ ਜਾਂ ਕੋਈ ਇਹਦੇ ਬਰਾਬਰ ਦੀ ਯੋਗਤਾ, ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਦਸਵੀਂ ਪੱਧਰ ਤੱਕ ਤੁਸੀਂ ਪੰਜਾਬੀ ਪੜ੍ਹੀ ਹੋਵੇ। ਏਜ ਲਿਮਿਟ ਇਹਨਾਂ ਪੋਸਟਾਂ ਦੇ ਲਈ ਅਠਾਰਾਂ ਤੋਂ ਸੈਂਤੀ ਸਾਲ ਜਨਰਲ ਦੇ ਲਈ ਰੱਖੀ ਗਈ ਹੈ। ਐਜ਼ ਪਰ ਗਵਰਨਮੈਂਟ ਨੋਰਮਸ, ਵੱਖ-ਵੱਖ ਕੈਟਾਗਰੀ ਦੇ ਅਨੁਸਾਰ ਇਹਨਾਂ ਪੋਸਟਾਂ ਦੇ ਲਈ ਏਜ ਰਿਲੈਕਸੇਸ਼ਨ ਰਹਿਣ ਵਾਲਾ ਜੀ। ਨੈਕਸਟ ਹੈ ਜੀ, ਪੋਸਟਾਂ ਦੇ ਸੰਬੰਧ ਵਿੱਚ mode of selection, selection criteria ਕੀ ਰਹੂਗਾ ਇਹਨਾਂ ਪੋਸਟਾਂ ਦੇ ਲਈ? ਦੋ ਘੰਟੇ ਦਾ ਤੁਹਾਡਾ ਐਗਜ਼ਾਮ ਹੋਊਗਾ ਜਨਰਲ ਨੌਲੇਜ ਤੇ ਜਨਰਲ ਕੰਪੋਜੀਸ਼ਨ ਦਾ ਜੀ, ਅ, ਜਿਹਦੇ ਵਿੱਚ ਪੰਜਾਹ ਪੰਜਾਹ ਮਾਰਕਸ ਦਾ ਜੀ ਤੁਹਾਡਾ ਐਗਜ਼ਾਮ ਹੈ ਰਹੂਗਾ। ਸੌ ਨੰਬਰ ਦਾ ਪੇਪਰ ਹੋਏਗਾ। ਤੇਤੀ ਪਰਸੈਂਟ ਮਾਰਕਸ ਤੁਹਾਨੂੰ ਲੈਣੇ ਜ਼ਰੂਰੀ ਹੋਣਗੇ। ਇਹਦੇ ਬੇਸ ਤੇ ਤੁਹਾਡੀ ਮੈਰਿਟ ਬਣਨੀ ਹੈ ਤੇ ਤੁਹਾਡੀ ਸਿਲੈਕਸ਼ਨ ਹੋਣੀ ਹੈ ਜੀ। ਤਾਂ ਚਾਹਵਾਨ ਉਮੀਦਵਾਰ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਪਰਫਾਰਮਾ, ਜਿਹਦਾ ਅਸੀਂ ਲਿੰਕ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦਿੱਤਾ, ਪੂਰਾ ਡਾਊਨਲੋਡ ਕਰਕੇ ਭਰ ਲੈਣਾ ਜੀ। ਭਰਨ ਤੋਂ ਬਾਅਦ ਪੂਰੇ ਆਪਣੇ ਦਸਤਾਵੇਜ਼ ਸੈਲਫ ਅਟੈਸਟਡ ਨਾਲ ਲਗਾ ਕੇ, ਪਾਸਪੋਰਟ ਸਾਈਜ਼ ਫੋਟੋ ਲਗਾ ਕੇ ਤੁਸੀਂ ਇਹਨਾਂ ਦੇ ਦਫ਼ਤਰ, Office of the District and Session Judge, Tarn Taran ਵਿਖੇ ਮਿਤੀ ਛੇ ਜਨਵਰੀ ਦੋ ਹਜ਼ਾਰ ਚੌਵੀ ਤੱਕ ਪਹੁੰਚਦੇ ਕਰਨਾ ਜੀ। ਤਾਂ ਯੋਗ ਉਮੀਦਵਾਰ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਕੇ ਲਾਭ ਲੈ ਸਕਦੇ ਹੋ, ਸਿਲੈਕਸ਼ਨ ਪੱਕੀ ਕਰ ਸਕਦੇ ਹੋ। ਤਾਂ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ, ਅੱਜ ਦੀਆਂ ਪੋਸਟਾਂ ਦਾ ਜੋ ਨੋਟੀਫਿਕੇਸ਼ਨ ਜਾਰੀ ਹੋਇਆ ਸੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਸਾਡੇ ਚੈਨਲ ਨੂੰ ਦੇਖਦੇ ਰਿਹਾ ਕਰੋ।